ਸੰਗਤ ਮੰਡੀ ਬੱਸ ਸਟੈਂਡ ਦੇ ਵਿੱਚ ਹੋਈ ਜ਼ਬਰਦਸਤ ਲੜਾਈ, ਇੱਕ ਵਿਅਕਤੀ ਦੀ ਮੌਕੇ ਤੇ ਮੌਤ, ਇੱਕ ਹੋਇਆ ਗੰਭੀਰ ਜ਼ਖਮੀ। ਦੋਨਾਂ ਨੂੰ ਲਿਆਂਦਾ ਬਠਿੰਡਾ ਦੇ ਏਮਜ਼ ਹਸਪਤਾਲ। ਮਾਮਲਾ ਦੱਸਿਆ ਜਾ ਰਿਹਾ ਜਬਰੀ ਵਸੂਲੀ ਦਾ। ਉਸਦੇ ਮ੍ਰਿਤਕ ਦੇ ਭਰਾ ਨੇ ਕਿਹਾ ਉਸਦਾ ਭਰਾ ਸੀ ਵੈਲੀ। ਮਾਮਲਾ ਸੰਗਤ ਮੰਡੀ ਬੱਸ ਸਟੈਂਡ ਦੇ ਵਿੱਚ ਦਾ। ਇੱਕ ਵਿਅਕਤੀ ਦੇ ਕੋਲ ਬੱਸ ਸਟੈਂਡ ਦਾ ਜਿਹੜਾ ਠੇਕਾ ਸੀ, ਉੱਥੇ ਰੇਹੜੀਆਂ ਵਾਲਿਆਂ ਤੋਂ ਉਹ ਪੈਸੇ ਵਸੂਲਦਾ ਸੀ ਅਤੇ ਨਾਲ ਉੱਥੇ ਉਸ ਉਸਦੇ ਕੋਲ ਪਾਰਕਿੰਗ ਦਾ ਵੀ ਠੇਕਾ ਸੀ। ਤਾਂ ਅੱਜ ਜਦੋਂ ਪੈਸੇ ਲੈਣ ਗਿਆ ਤਾਂ ਇੱਕ ਵਿਅਕਤੀ ਨੇ ਵੀਡੀਓ ਵਾਇਰਲ ਕਰਦੇ ਹੋਏ ਦੱਸਿਆ ਕਿ ਉਸ ਵੱਲੋਂ ਜਬਰੀ ਵਸੂਲੀ ਕੀਤੀ ਜਾ ਰਹੀ ਸੀ, ਜਿਸ ਨੂੰ ਲੈ ਕੇ ਤਕਰਾਰਬਾਜ਼ੀ ਹੋਈ ਅਤੇ ਉਸ ਵੱਲੋਂ ਇੱਕ ਵਿਅਕਤੀ ਦੀ ਕੁੱਟਮਾਰ ਕੀਤੀ ਗਈ। ਉਸ ਤੋਂ ਬਾਅਦ ਉਸ ਨੇ ਆਪਣੇ ਪਿਤਾ ਨੂੰ ਬੁਲਾ ਲਿਆ ਅਤੇ ਦੋਨੇ ਪਿਓ ਪੁੱਤਰਾਂ ਵੱਲੋਂ ਰਲ ਕੇ ਉਸ ਦੀ ਜਿੱਥੇ ਕੁੱਟਮਾਰ ਕੀਤੀ, ਉਸ ਵੱਲੋਂ ਇੱਥੇ ਜ਼ਖਮਾਂ ਦੀ ਤਾਬ ਨਾ ਸਹਾਰਦੇ ਹੋਏ ਉਸ ਦੀ ਮੌਕੇ 'ਤੇ ਇੱਕ ਦੀ ਮੌਤ ਹੋ ਗਈ ਅਤੇ ਦੂਜਾ ਵਿਅਕਤੀ ਗੰਭੀਰ ਜ਼ਖਮੀ ਹੋਇਆ, ਜਿਨ੍ਹਾਂ ਨੂੰ ਸੰਗਤ ਸਹਾਰਾ ਸੇਵਾ ਸੰਸਥਾ ਅਤੇ ਇੱਕ ਸੌ ਅੱਠ ਐਂਬੂਲੈਂਸ ਦੇ ਰਾਹੀਂ ਬਠਿੰਡਾ ਦੇ ਏਮਜ਼ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਇੱਕ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਅਤੇ ਦੂਜੇ ਵਿਅਕਤੀ ਦਾ ਇਲਾਜ ਬਠਿੰਡਾ ਦੇ ਏਮਜ਼ ਹਸਪਤਾਲ ਹਸਪਤਾਲ ਵਿਖੇ ਚੱਲ ਰਿਹਾ ਹੈ। ਦੱਸਿਆ ਜਾ ਰਿਹਾ ਕਿ ਇਹ ਇਸ ਇਹ ਇਸ ਵਿਅਕਤੀ ਕੋਲ ਠੇਕਾ ਸੀ, ਲੇਕਿਨ ਇੱਕ ਵਿਅਕਤੀ ਨੇ ਵੀਡੀਓ ਵਾਇਰਲ ਕਰਕੇ ਦੱਸਿਆ ਕਿ ਇਹ ਜਬਰੀ ਵਸੂਲੀ ਕਰ ਰਿਹਾ ਸੀ, ਜਿਸ ਨੂੰ ਲੈ ਕੇ ਤਕਰਾਰਬਾਜ਼ੀ ਹੋਈ। ਲੇਕਿਨ ਮ੍ਰਿਤਕ ਦੇ ਭਰਾ ਦਾ ਕਹਿਣਾ ਹੈ ਕਿ ਉਸਦਾ ਭਰਾ ਵੈਲੀ ਸੀ। ਦੂਜੇ ਪਾਸੇ ਐਸ ਪੀ ਡੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਮਾਮਲਾ ਧਿਆਨ ਦੇ ਵਿੱਚ ਆਉਂਦੇ ਹੀ ਮੌਕੇ 'ਤੇ ਡੀ ਐਸ ਪੀ ਨੂੰ ਭੇਜਿਆ ਗਿਆ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਾਡੇ ਵੱਲੋਂ ਦੋ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ ਅਤੇ ਅਗਲੀ ਕਾਰਵਾਈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਮ੍ਰਿਤਕ ਦੇ ਭਰਾ, ਸੰਗਤ ਸਹਾਰਾ ਸੇਵਾ ਸੰਸਥਾ ਦੇ ਵਰਕਰ ਸਿਕੰਦਰ ਕੁਮਾਰ ਮਸ਼ਾਣਾ ਅਤੇ ਐਸ ਪੀ ਡੀ ਇਸ ਮਾਮਲੇ ਨੂੰ ਲੈ ਕੇ।
ਅਭੀ ਜੀ, ਕੀ ਨਾਮ ਕੀ ਹੈ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ। ਲੱਕੀ ਮੇਰਾ ਛੋਟਾ ਭਾਈ ਹੈ, ਮੈਂ ਵੱਡਾ ਭਾਈ ਹਾਂ।
ਕੀ ਗੱਲ ਕੀ ਨਾਮ ਕੀ ਹੈ?
ਗੱਲ ਪਤਾ ਨਹੀਂ ਬਾਈ, ਮੈਂ ਖੇਤ ਸੀ, ਮੈਨੂੰ ਤਾਂ ਹੱਥ ਨੇ ਫੋਨ ਕੀਤਾ ਤੇ ਘਰੇ ਆ ਜਾ, ਲੱਖੀ ਦੇ ਸੱਟ ਬੜੀ ਆ। ਇਹ ਇਹਦਾ ਠੇਕਾ ਤੇ ਹੈਗਾ ਸੀ ਬੱਸ ਅੱਡਾ, ਉਹਨਾਂ ਦਾ ਨਹੀਂ ਪਤਾ ਕਿਵੇਂ ਉੱਥੇ ਲੜਾਈ ਹੋਈ ਆਪਾਂ।
ਤੇ ਲ- ਜਿਹੜਾ ਸੀ ਤੁਹਾਡਾ ਭਰਾ, ਉਹ ਕੀ ਕੰਮ ਕਰਦਾ ਸੀ ਤੇ?
ਉਹ ਤਾਂ ਬੈਲ ਪੁਣੇ ਸੀ ਜੀ ਬਾਈ, ਬੈਲੀ ਸੀ। ਆਪਾਂ ਸਿੱਧੀ ਗੱਲ ਦੱਸਾਂਗੇ।
ਅੱਛਾ।
ਠੀਕ ਹੈ ਨਾ?
ਅੱਛਾ, ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਹੈ?
ਉਹ ਲੜਾਈ ਬਾਈ ਜੀ, ਉਹ ਠੇਕੇ ਤੇ ਸੀ ਉਹਦੇ ਕੋਲ ਅੱਡਾ, ਬੱਸ ਅੱਡਾ।
ਅੱਛਾ।
ਉਹ ਟਿਕਟਾਂ ਕੱਟਦਾ, ਹਾਂ, ਉਹ ਤੋਂ ਬਾਅਦ ਮੈਨੂੰ ਨਹੀਂ ਪਤਾ।
ਪਰਚੀਆਂ ਕੱਟਦੇ ਸੀ। ਕਿੰਨੇ ਚਿਰ ਤੋਂ ਠੇਕਾ ਸੀਗਾ?
ਉਹਦਾ ਸਾਲ ਹੋ ਗਿਆ।
ਅੱਛਾ, ਕਿੰਨਾ ਨਾਲ ਹੋਈ ਹੈ ਲੜਾਈ, ਕਿਹਦੇ ਨਾਲ ਹੋਈ?
ਉਹ ਸਬਜ਼ੀ ਵਾਲਾ ਨਾ।
ਸਬਜ਼ੀ ਵਾਲੇ ਨਾਲ?
ਹਾਂ।
ਅੱਛਾ, ਡੈਥ ਕਿਹਦੀ ਕਿਹਦੀ ਹੋਈ ਹੈ?
ਲੱਖੀ ਦੀ, ਲਖਵਿੰਦਰ ਦੀ।
ਇੱਕ ਬੰਦੇ ਉਹਦੇ ਨਾਲ ਸਾਥੀ ਸੀ ਜਿਹੜਾ ਲਖਵਿੰਦਰ ਦਾ?
ਹੋਰ ਕੋਈ ਜ਼ਖਮੀ?
ਬਾਈ ਯਾਰ, ਤੁਸੀਂ ਇਹ ਚੁੱਪ ਕਰ ਜਾਓ, ਬੁੜੀਆਂ ਟੱਪ ਜਾਂਦੇ ਬਾਈ ਬਣ।
ਕੋਈ ਜ਼ਖਮੀ ਕੋਈ ਹੋਰ?
ਇਹ ਗੁਰਪ੍ਰੀਤ ਹੈ।
ਅੱਛਾ, ਉਹ ਠੀਕ ਹੈ ਹਾਲਤ?
ਗੁਰਪ੍ਰੀਤ। ਹਾਂ ਸਰ ਠੀਕ ਹੈ।
ਕੀ ਚੀਜ਼ ਮਾਰੀ ਕੀ ਹੈ, ਕਾਹਦੇ ਨਾਲ ਹੋਈ ਹੈ?
ਪੱਕ- ਪੱਕਾ ਪਤਾ ਨਹੀਂ ਜੀ, ਇਹ ਜੀ ਖੇਤੋਂ ਆਏ ਆ, ਉਹ ਦੱਸ ਦੇਣਗੇ ਹਜੇ ਬੱਚੇ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਘਟਨਾ ਹੈਗੀ ਹੈ ਜੀ ਸਾਢੇ ਛੇ ਵਜੇ ਦੀ।
ਸ਼ਾਮ ਨੂੰ?
ਹਾਂ, ਸਾਢੇ ਛੇ ਵਜੇ ਮੈਂ ਐਂਬੂਲੈਂਸ ਜਾਂਦੀ ਦੇਖੀ, ਉਦੋਂ ਫੋਨ ਲਾਇਆ, ਆਂਦੀ ਲੱਖੀ ਦੀ ਸੱਟ ਆ।
ਜਿਨ੍ਹਾਂ ਨੇ ਮਾਰਿਆ, ਕੁਝ ਪਤਾ ਲੱਗਿਆ ਕਿੰਨੇ ਕੁ ਜਣੇ ਸੀ ਉਹ?
ਉਹ ਚਾਰ ਜਣੇ ਆ ਜੀ।
ਕਾਹਦੇ ਤੇ ਆਏ ਸੀ ਉਹ?
ਕਾਸ ਤੇ ਆਏ?
ਉਹ ਤਾਂ ਉਹਨਾਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਜੀ।
ਅੱਛਾ, ਰੇੜੀਆਂ ਵਾਲੇ ਸੀ ਆਪ?
ਹਾਂ, ਰੇਹੜੀਆਂ ਜੀ।
ਅੱਛਾ, ਇਹ ਸੰਗਤ ਮੰਡੀ ਦੇ ਵਿੱਚ ਹੀ ਸੀ?
ਹਾਂਜੀ, ਅੱਜ ਸੰਗਤ ਮੰਡੀ ਬ- ਸ਼ਹਿਰ ਦੇ ਵਿੱਚ ਆ ਜੀ, ਬੱਸ ਅੱਡੇ ਤੇ।
ਅੱਛਾ, ਉੱਥੇ ਹੋਇਆ ਇਹ ਸਾਰੀ ਘਟਨਾ?
ਹਾਂ। ਹਾਂ।
ਕਿੰਨੀ ਕੁ ਉਮਰ ਹੈ ਭਰਾ ਦੇ ਲਖਵਿੰਦਰ ਦੀ?
ਲਖਵਿੰਦਰ ਦੀ ਹੈਗੀ ਆ ਜੀ, ਮੈਨੂੰ ਲੱਗਦਾ ਇਟੋ ਬੇਟਾ ਮੇਰੀ ਤੀਹ ਸਾਲ ਆ, ਨਹੀਂ ਜੀ, ਮੇਰੀ ਤਾਂ ਚਾਲੀ ਸਾਲ ਦੀ ਆ, ਉਹ ਮੈਨੂੰ ਲੱਗਦਾ ਬਾਈ ਤੇ ਆ ਜਾਂ ਤੀਹ ਸਾਲ ਤੋਂ ਉੱਪਰ ਆ ਜੀ।
ਠੀਕ।
ਹਾਂ।
ਜੀ, ਨਾਮ ਪਤਾ?
ਮੇਰਾ ਨਾਮ ਸਿਕੰਦਰ ਕੁਮਾਰ ਹੈ ਜੀ, ਸੰਗਤ ਸਹਾਰਾ ਸੇਵਾ ਸੰਸਥਾ ਮਸ਼ਾਣਾ ਵਰਕਰ ਹਾਂ ਜੀ ਮੈਂ।
ਕੀ ਹੋਇਆ, ਕੀ ਇਹ ਮਾਮਲਾ ਕੀ ਹੋਇਆ?
ਸਰ, ਸਾਨੂੰ ਸਾਡੇ ਹੈਲਪਲਾਈਨ ਨੰਬਰ ਤੇ ਕਾਲ ਆਉਂਦੀ ਹੈਗੀ ਤਕਰੀਬਨ ਅੱਜ ਸਵਾ ਕੁ ਛੇ ਵਜੇ ਦੇ ਕਿ ਸੰਗਤ ਮੰਡੀ ਇੱਕ ਵਾਰਦਾਤ ਹੋ ਚੁੱਕੀ ਹੈਗੀ। ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਇੱਕ ਅ, ਦੋ ਨੌਜਵਾਨ ਜ਼ਖਮੀ ਹਾਲਾਤਾਂ ਦੇ ਵਿੱਚ ਮਿਲੇ, ਜਿਨ੍ਹਾਂ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਆ। ਇਹ ਇੱਕ ਲੜਾਈ ਦਾ ਕੇਸ ਆ। ਉੱਥੇ ਖੜੇ ਲੋਕਾਂ ਤੋਂ ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਦੋ ਨੌਜਵਾਨਾਂ ਤੇ ਪੰਜ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਜੋ ਵਾਰ ਕਰ ਦਿੱਤੇ, ਜਿਸ 'ਚ ਦੋ ਨੌਜਵਾਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਮੈਂ ਆਪਣੀ ਟੀਮ ਅਤੇ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਬਠਿੰਡਾ ਦੇ ਇੱਕ ਹਸਪੀਟਲ ਵਿਖੇ ਲੈ ਕੇ ਆਇਆਗਾ, ਜਿੱਥੇ ਇੱਕ ਨੌਜਵਾਨ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ, ਦੂਜੇ ਦਾ ਜੇਰੇ ਇਲਾਜ ਜਾਰੀ ਆ।
ਕੀ ਕੀ ਨਾਮ ਨੇ ਔਰ ਡੈਥ ਕਿਹਦੀ ਹੋਈ ਹੈ?
ਸਰ, ਇੱਕ ਦਾ ਨਾਮ ਆ ਗੁਰਪ੍ਰੀਤ ਸਿੰਘ ਗੁਰਥੜੀ, ਦੂਜੇ ਦਾ ਨਾਮ ਲਖਵੀਰ ਸਿੰਘ ਸੰਗਤ ਕਲਾਂ।
ਮੌਤ ਕਿਹਦੀ ਹੋਈ ਹੈ?
ਅ, ਲਖਵੀਰ ਸਿੰਘ ਦੀ ਮੌਤ ਹੋਈ ਹੈ ਜੀ।
ਤੇ ਕੋਈ ਗ੍ਰਿਫਤਾਰ ਵੀ ਹੈ ਪੁਲਿਸ ਵੱਲੋਂ ਮੌਕੇ ਤੇ?
ਸਰ, ਇਸ ਚੀਜ਼ ਦੀ ਕੋਈ ਪੁਸ਼ਟੀ ਨਹੀਂ ਜੀ।
ਕਾਰਨ ਕੀ ਲੱਗ ਦੱਸਿਆ ਗਿਆ ਮਤਲਬ ਸਥਾਨਕ ਲੋਕਾਂ ਨੇ ਝਗੜੇ
ਦੇਖੋ, ਲੜਾਈ ਦਾ ਕਾਰਨ ਨਹੀਂ ਪਤਾ ਲੱਗਿਆ ਵੀ ਕਿਸ ਗੱਲੋਂ ਹੋਈ ਹੈਗੀ, ਪਰ ਜੋ ਵੀ ਹੋਇਆ ਬਹੁਤ ਮਾੜਾ ਹੋਇਆਗਾ।
ਹਮਲਾ ਕਿਸ ਚੀਜ਼ ਨਾਲ ਕੀਤਾ ਗਿਆ?
ਦੇਖੋ ਜੀ, ਕੰਡੀਸ਼ਨ ਦੇਖਣ 'ਚ, ਜ਼ਖਮ ਦੇਖਣ ਤੇ ਕਿਸੇ ਤੇਜ਼ਧਾਰ ਹਥਿਆਰ ਲੱਗ ਰਿਹਾ ਹੈਗਾ।
ਓਕੇ।
ਜੀ ਸਰ, ਕੀ
ਹਾਂ ਹਾਂਜੀ ਸਰ, ਇੱਕ ਅ, ਸੰਗਤ ਮੰਡੀ ਵਿੱਚ ਕੋਈ ਘਟਨਾ ਵਾਪਰੀ ਹੈਗੀ ਹੈ, ਕੀ ਹੈ ਪੂਰਾ ਮਾਮਲਾ?
ਇੱਦਾਂ ਜੀ ਕਿ ਜਿਹੜਾ ਸਾਨੂੰ ਹੁਣ ਪਤਾ ਲੱਗਾ ਹੈ ਕਿ ਸੰਗਤ ਮੰਡੀ ਜਿਹੜੀ ਆਪਣੀ ਹੈਗੀ ਹੈ, ਇੱਥੇ ਇੱਕ ਬੱਸ ਸਟੈਂਡ 'ਤੇ ਝਗੜਾ ਹੋਇਆ ਸੀ, ਜਿਸ ਝਗੜੇ 'ਚ ਇੱਕ ਬਰਨ- ਅਹ ਬੰਦਾ ਹੈਗਾ, ਉਹਦੀ ਡੈਥ ਹੋ ਗਈ, ਮ੍ਰਿਤਕ ਲਖਵਿੰਦਰ ਲੱਖੀ ਉਹਦਾ ਨਾਮ ਹੈਗਾ। ਇੱਕ ਬੰਦਾ ਸੀਰੀਅਸ ਹੈਗਾ, ਤਾਂ ਉਹਨੂੰ ਹੁਣ ਲਿਆ ਕੇ ਆਪਾਂ ਏਮਸ ਐਮਰਜੈਂਸੀ 'ਚ ਦਾਖਲ ਕਰਵਾਇਆ ਗਿਆ ਉਹਦੇ ਘਰਦਿਆਂ ਵੱਲੋਂ। ਤਾਂ ਹੁਣ ਤਾਈਂ ਜੋ ਸਾਨੂੰ ਪਤਾ ਲੱਗਾ, ਇਹਨਾਂ ਦਾ ਕੋਈ ਆਪਸ 'ਚ ਝਗੜਾ ਸੀ। ਜਿਹੜਾ ਲਖਵਿੰਦਰ ਲੱਖੀ ਸੀ, ਇਹਨੇ ਜਿਹੜਾ ਨਗਰ ਨਿਗਮ ਹੁੰਦੀ ਹੈ, ਉਹਨੇ ਠੇਕਾ ਦਿੱਤਾ ਹੋਇਆ ਸੀ, ਬੱਸ ਸਟੈਂਡ ਦਾ ਲਿੱਤਾ ਹੋਇਆ ਸੀ, ਤੋ ਉਹ ਉਹ ਜਿਹੜਾ ਹੈਗਾ ਇਹ ਠੇਕੇਦਾਰ ਸੀ ਤੇ ਜਿਹੜਾ ਅੰਦਰ ਫਰੂ ਜਿਨ੍ਹਾਂ ਨੇ ਜਿਨ੍ਹਾਂ ਨੇ ਲੜਾਈ ਝਗੜਾ ਹੋਇਆ ਦੱਸਿਆ ਜਾਂਦਾ, ਇਹ ਫਰੂਟ ਵੈਂਡਰ ਸੀ, ਅੰਦਰ ਜਿਹੜੀ ਰੇਹੜੀਆਂ ਲਾਉਂਦੇ ਸੀ। ਸੋ ਉਹਨਾਂ ਨਾਲ ਇਹਦਾ ਝਗੜਾ ਆਇਆ ਤੇ ਉਹਦੇ ਚੱਲਦੇ ਉਹਨਾਂ ਨੇ ਫਿਰ ਇਹ- ਇਹਦੇ ਇਹਨਾਂ ਦੇ ਵਾਰ ਕੀਤੇ ਰੋਡਾਂ ਦੇ ਨਾਲ, ਜਿਸ ਦੇ ਚੱਲਦੇ ਲਖਵਿੰਦਰ ਦੀ ਡੈਥ ਹੋ ਗਈ ਤੇ ਦੂਸਰਾ ਬੰਦਾ ਤੇ ਜ਼ਖਮੀ ਹੋ ਗਿਆ।
ਸਰ, ਜਿਹੜਾ ਇਹ ਡੈਥ ਹੋਈ ਹੈ ਤੇ ਜਿਹੜਾ ਜ਼ਖਮੀ ਹੈ ਬੰਦਾ, ਇਹ ਇੱਕ ਪਾਰਟੀ ਹੈ ਜੀ ਇਹ?
ਹਾਂਜੀ, ਇਹ ਇਕੱਠੇ ਇੱਕ ਦੂਸਰੇ ਨੂੰ ਜਾਣਦੇ ਹੈਗੇ ਆ ਜੀ, ਤੇ ਬਾਕੀ ਜਾਣੀ ਕਿ ਗੁਰਥੜੀ, ਮਾਲਾ ਇਦਾਂ ਦੇ ਨੇੜੇ ਨੇੜੇ ਪਿੰਡਾਂ ਦੇ ਇੱਕ ਦੂਸਰੇ ਦੀ ਜਾਣਕਾਰੀ ਹੈਗੇ ਨੇ। ਤੇ ਸਭ ਤੋਂ ਜ਼ਰੂਰੀ ਜਿਹੜੀ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹੈਗਾ ਕਿ ਜਿਹੜੇ ਜਿੰਨੇ ਕਿ ਸਾਨੂੰ ਬੰਦਾ ਪਤਾ ਇਨੀਸ਼ੀਅਲ, ਕਿਉਂਕਿ ਸਾਡਾ ਤੁਰੰਤ ਸਾਡੇ ਡੀਐਸਪੀ ਜਿਹੜੇ ਅ, ਅ, ਦਿਹਾਤੀ ਤਾਂ ਐਸਐਚਓ ਸੰਗਤ ਹੈਗੇ, ਮੌਕੇ ਤੇ ਪਹੁੰਚ ਗਏ ਸੀ। ਤੋਂ ਜਿਹੜੇ ਸਾਨੂੰ ਪਤਾ ਲੱਗੇ ਕਿ ਮੁੱਢਲੇ ਬੰਦੇ ਝਗੜੇ 'ਚ ਸਨ ਹੋ ਸਕਦੇ ਸੀ, ਉਹਨਾਂ ਨੂੰ ਹੀ ਗ੍ਰਿਫਤਾਰ ਵੀ ਕਰ ਲਿਆ ਹੈਗਾ।
ਕਿੰਨੇ ਬੰਦੇ ਗ੍ਰਿਫਤਾਰ?
ਬਾਕੀ ਤਫਤੀਸ਼ ਜਾਰੀ ਹੈਗੀ ਹੈ ਜੀ।
ਸਰ, ਇੱਕ ਬੰਦਾ ਇਸ 'ਚ ਹੈ, ਮਿਲੀ ਜਾਣਕਾਰੀ ਅਨੁਸਾਰ ਇਹ ਵੀ ਅ, ਪਤਾ ਚੱਲਿਆ ਹੈਗਾ ਵੀ ਕੋਈ ਗੈਂਗਸਟਰ ਨਾਲ ਵੀ ਰਿਲੇਟਡ ਹੈ।
ਨਹੀਂ ਜੀ, ਇੱਦਾਂ ਦੀ ਸਾਨੂੰ ਤਾਂ ਹਜੇ ਕੋਈ ਇੱਦਾਂ ਦੀ ਜਾਣਕਾਰੀ, ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਹੈਗੀ ਹੈ, ਨਾ ਉਹਦੇ ਘਰਦਿਆਂ ਤੋਂ, ਉਹਦੇ ਦੋਸਤਾਂ ਮਿੱਤਰਾਂ ਤੋਂ ਪੁੱਛਿਆ ਹੈਗਾ, ਇੰਜ ਦੀ ਕੋਈ ਗੱਲ ਸਾਹਮਣੇ ਨਹੀਂ ਆ ਗਈ। ਬਾਕੀ ਹਜੇ ਤਫਤੀਸ਼ ਹਜੇ ਸ਼ੁਰੂ ਹੋਈ ਹੈ, ਅੱਗੇ ਅੱਗੇ ਚੱਲੇਗੀ।
ਕਿੰਨੇ ਬੰਦੇ ਰਾਉਂਡ ਅਪ ਕੀਤੇ ਸਰ ਤੁਸੀਂ ਕਹਿ ਰਹੇ ਹੋ?
ਹਾਂਜੀ ਜੀ, ਦ- ਦੋ ਕੁ ਬੰਦੇ ਰਾਉਂਡ ਅਪ ਕੀਤੇ ਆ, ਬਾਕੀ ਹੋਰ ਜੋ ਜੋ ਸਾਡੀ ਸਾਰੀਆਂ ਟੀਮਸ ਬਣ ਗਈਆਂ ਹੈਗੀਆਂ ਤਾਂ ਅਸੀਂ ਬਾਕੀ ਰਾਉਂਡ ਅਪ ਕਰੀ ਜਾ ਰਹੇ ਹਾਂ, ਜਿੰਨੇ ਜਿੰਨੇ ਜੋ ਪਤਾ ਲੱਗੇਗਾ।
ਹੂੰ।
ਇਹ ਲੜਾਈ ਬੱਸ ਸਟੈਂਡ ਦੇ ਵਿੱਚ ਹੀ ਹੋਈ ਹੈ ਜੀ ਇਹ?
ਹਥਿਆਰ
ਹਾਂਜੀ, ਹੁਣ ਮੈਂ ਮੌਕਾ ਦੇਖਣ ਚੱਲਾਂ ਜੀ, ਬੱਸ ਸਟੈਂਡ ਦੇ ਠੇਕੇਦਾਰ ਹੈਗਾ ਸੀ, ਉੱਥੇ ਹੀ ਲੜਾਈ ਹੋਈ ਹੈ।
ਕਿੰਨੇ ਕੁ ਬੰਦੇ ਸੀਗੇ ਸਰ?
ਇਹ ਵੇ-
ਇਹ ਤੇ ਜਿਹੜੇ ਹੈਗੇ ਆ ਮਰਨ ਵਾਲੇ ਤੇ ਚਾਰ ਪੰਜ ਜਣੇ ਸਨ, ਸੋ ਬਾਕੀ ਵੀ ਫਰੂਟ ਵੈਂਡਰ ਸਨ। ਉਹ ਤੇ ਹੁਣ ਬ- ਹੌਲੀ, ਕਿਉਂਕਿ ਬੰਦਾ ਕਾਫੀ ਗੰਭੀਰ ਜ਼ਖਮੀ ਹੈਗਾ, ਸੋ ਉਹ ਤੇ ਅਜੇ ਜਾਣੀ ਕਿ ਹੈ, ਡਾਕਟਰਾਂ ਨੇ ਫਿੱਟ ਨਹੀਂ ਦਿੱਤਾ ਹੈਗਾ। ਘਰ ਦੇ ਉਹਦੇ ਆਉਂਦੇ ਉਹਨਾਂ ਨੂੰ ਅਜੇ ਪ- ਪੁੱਛਦੇ ਆ।
ਹਥਿਆਰ ਕਿਹੜੇ ਯੂਜ਼ ਕੀਤੇ ਸਰ?
ਰੋਡਸ ਦੱਸੇ ਨੇ, ਉਹਨਾਂ ਦੇ ਮੁਤਾਬਕ ਹਜੇ ਰੋਡਸ ਯੂਜ਼ ਸਾਹਮਣੇ ਆਇਆ।
ਫਿਰ
ਸਰ, ਉਮਰ ਕਿੰਨੀ ਕੁ ਸੀ ਉਹਨਾਂ ਦੀ?
ਅਰਾਊਂਡ ਪੈਂਤੀ ਛੱਤੀ ਇਅਰਸ ਹੈ ਜੀ।
ਹੁਣ ਕਾਰਵਾਈ ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਕੀਤੀ?
ਹੁਣ ਜੀ ਉਹਨਾਂ ਦਾ ਬਿਆਨ ਲਿਖ ਕੇ ਪਰਚਾ ਦਰਜ ਕਰਾਂਗੇ ਤੇ ਜਿਹੜੇ ਦੋਸ਼ੀ ਹੋਏ, ਜਿਹੜੇ ਉਹ ਦੱਸਣਗੇ, ਉਹਨਾਂ ਨੂੰ ਫੜਾਂਗੇ ਛੇਤੀ ਤੋਂ
ਹੂੰ।
ਇਹ ਕੋਈ ਅੱਡਾ ਫੀਸ ਨੂੰ ਲੈ ਕੇ ਹੋਈ ਹੈ ਜੀ ਲੜਾਈ?
ਛੇਤੀ। ਇਹ ਹਜੇ ਭਾਜੀ ਮੈਂ ਜਿੱਦਾਂ ਕਿਹਾ ਕਿ ਹਜੇ, ਅਹ, ਜਿਹੜੀ ਜਿੰਨੀ ਕੁ ਪ੍ਰੀਲਿਮਿਨਰੀ ਮੈਂ ਪੁੱਛਗਿੱਛ ਕੀਤੀ ਹੈ ਮੁੱਢਲੀ, ਉਹ ਤਾਂ ਤੁਹਾਡੇ ਨਾਲ ਸਾਂਝੀ ਕੀਤੀ ਹੈਗੀ ਹੈ।
ਹੂੰ।
ਜੋ ਜੋ ਸਾਨੂੰ ਕੋਈ ਤੱਥ ਸਾਹਮਣੇ ਆਊਗਾ ਕੀ ਹੈ, ਕਿਉਂਕਿ ਅਜੇ ਤਾਂ ਪਰਚਾ ਦਰਜ ਹੋ ਗਿਆ, ਤਫਤੀਸ਼ ਚੱਲੂਗੀ ਤੇ ਉਹ ਗੱਲਾਂ ਹੋਰ ਕਲੀਅਰ ਹੋ ਜਾਣਗੀਆਂ।